ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ। ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ, ਹਮੇਸ਼ਾ ਇਦਾਂ ਹੀ ਹੱਸਦੇ ਵਸਦੇ ਰਹੋ। ਤੇ ਵੀਰੋ ਭੈਣੋ, ਆਪਾਂ ਦੇਖਣ ਜਾ ਰਹੇ ਹਾਂ ਜੀ ਕਾਮੇਡੀ ਬੁਆਏ ਦੀ ਵੀਡੀਓ, ਤੇ ਬੜੀ ਸਵਾਦੀ, ਬੜਾ ਮਜ਼ਾ ਆਉਂਦਾ ਯਾਰ ਇਹਨਾਂ ਦਾ ਨਾ ਵੀਡੀਓ ਵੇਖ ਕੇ, ਇਨਸਾਨ ਇੱਕ ਵਾਰੀ ਫਰੈਸ਼ ਹੋ ਜਾਂਦਾ ਹੈ। ਤੇ ਆਪਾਂ ਦੇਖਣ ਜਾ ਰਹੇ ਹਾਂ ਜੀ ਵੀਡੀਓ ਕਾਮੇਡੀ ਬੁਆਏ ਦੀ, ਤੇ ਪਹਿਲੇ ਦੇਖ ਲੈਂਦੇ ਹਾਂ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦੇ ਬਟਨ ਨੂੰ ਵੀ ਦਬਾ ਦੇਣ, ਵੀਡੀਓ ਸ਼ੇਅਰ ਤੇ ਲਾਈਕ ਲਾਜ਼ਮੀ ਕਰਨ। ਤੇ ਬਿਨਾਂ ਕਿਸੇ ਦੇਰ ਕੀਤੇ ਪਹਿਲੇ ਵੀਡੀਓ ਕਰਦੇ ਹਾਂ ਸ਼ੁਰੂ। Let's get started.
ਹਾਂਜੀ ਦੋਸਤੋ, ਆਪਾਂ ਤੁਹਾਡੇ ਸਾਹਮਣੇ ਪੇਸ਼ ਹਾਂ ਫੇਰ ਨਵੀਂ ਵੀਡੀਓ ਲੈ ਕੇ।
ਹਾਂਜੀ ਦੋਸਤੋ,
ਉਹ ਪਹਿਲਾਂ ਤਰ੍ਹਾਂ ਹੀ ਆਪਾਂ ਹੁਣ ਫੇਰ ਕਰਦੇ ਹਾਂ ਲੋਕਾਂ ਦੀ ਕੁੱਤੇ ਖਾਣੀ, ਤੇ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
Start.
अभी मजा आएगा ना भिड़ो।
ਪਾ ਲੈ, ਮੈਂ ਡੇਗ ਪੈਣਾ ਇੱਕ। ਭੈਣ ਚੋਦ ਬੰਦ ਕਰ।
ਮੈਂ ਤੂੰ ਗੱਲ ਗੱਲ ਤੇ ਗੱਲ ਕਰਦਾ ਯਾਰ ਵੀ ਮੈਂ ਇੱਥੇ ਨਹੀਂ ਕਰਦਾ ਮੈਂ।
ਆਹ ਦੇਖ ਲਓ, ਸੋਸ਼ਲ ਮੀਡੀਆ ਤੇ ਤਿਤਲੀ ਨਾਮ ਤੋਂ ਮਸ਼ਹੂਰ ਕੁੜੀ, ਅਖੇ ਗੱਲ ਗੱਲ ਤੇ ਗਾਲ ਨਾ ਕੱਢ। ਓਏ ਉਹ ਤੈਨੂੰ ਗਾਲ ਨਾ ਕੱਢੇ ਤਾਂ ਹੋਰ ਤੈਨੂੰ ਮੈਡਲ ਪਾਵੇ। ਉਹ ਸਵੇਰੇ ਉੱਠਦੇ ਉਹਨੂੰ ਚਾਹ ਤਾਂ ਕੀ ਪੁੱਛਣੀ ਆ, ਸਵੇਰ ਨਾਲ ਹੀ ਉਹਦੇ ਹਲਕ 'ਚ ਫੋਨ ਤੁੰਨ ਦਿੰਦੀ ਆ, ਸਵੇਰ ਨਾਲ ਹੀ ਵੀਡੀਓ ਰੀਲਾਂ ਬਣਾਉਣ ਲੱਗ ਜਾਂਦੀ ਆ। ਉਹ ਨਾਲੇ ਯਾਰ ਮੈਂ ਹੈਰਾਨ ਆ ਉਹ ਬੰਦੇ ਤੇ, ਉਹ ਇੰਨੀ ਤਾਂ ਪਤੀਲੀ 'ਚ ਪਤੰਦਰਾ ਥੱਲੇ ਦਾਲ ਨਹੀਂ ਲੱਗਦੀ ਜਿੰਨਾ ਤੂੰ ਲੱਗਿਆ ਹੋਇਆ।
ਹਾਂ
ਅੱਛਾ ਜੀ, ਆਖੇ ਤੈਨੂੰ ਹੱਸਦੇ ਨੂੰ ਦੇਖ ਲੋਕੀ ਬਹੁਤੇ ਮੱਚਦੇ। ਓਏ ਮੱਚਣ ਨੂੰ ਇਹ ਆ ਗਿਆ ਇਹ ਮਹਾਰਾਜਾ ਪਟਿਆਲਾ ਹੈ। ਓ ਯਾਰ ਜਿਹੋ ਜੀ ਤੂੰ ਆਪ ਸੀ ਬੇਸ਼ਰਮ, ਓਏ ਉਹੋ ਜਿਹਾ ਤੂੰ ਬੰਦਾ ਲੱਭ ਲਿਆ।
ਤੈਨੂੰ ਹੱਸਦੇ ਨੂੰ ਦੇਖ ਲੋਕੀ ਬਹੁਤੇ ਮੱਚਦੇ, ਦੁਨੀਆ ਸਾਲੀ ਦੀ ਐਵੇਂ ਹੱਦ ਹੋ ਗਈ।
ਆਹ ਦੇਖ ਲਓ, ਮੁੱਛਾਂ ਨੂੰ ਵੱਟ ਥੱਲੇ ਨੂੰ ਦੇਈ ਜਾਂਦਾ ਪਤੰਦਰ, ਪਰ ਇਹਨੂੰ ਵੀ ਵਿਚਾਰੇ ਨੂੰ ਪਤਾ ਹੀ ਆ ਬਈ ਇਹਦੇ ਨਾਲ ਵਿਆਹ ਕਰਾ ਕੇ ਮੇਰੀਆਂ ਮੁੱਛਾਂ ਵੈਸੇ ਥੱਲੇ ਹੋ ਜਾਣੀਆਂ। ਨਾਲੇ ਐਟੀਟਿਊਡ 'ਚ ਤਾਂ ਦੇਖੋ ਕਿਵੇਂ ਖੜਾ, ਜਿਵੇਂ ਨਾ ਬਹੁਤ ਹੀ ਖਾਨਦਾਨੀ ਕੁੜੀ ਲੈ ਕੇ ਆਇਆ ਹੋਵੇ, ਬਹੁਤ ਮੈਡਲ ਜਿੱਤੇ ਹੋਣੇ ਨੇ। ਪਰ ਫਿਰ ਵੀ ਤੇਰੇ ਲਈ ਤਾਂ ਸਹੀ ਆ, ਤੈਨੂੰ ਕੰਮ ਕਰਨ ਦੀ ਲੋੜ ਨਹੀਂ ਪੈਣੀ। ਓਏ ਬਹੁਤ ਹੀ ਮਸ਼ਹੂਰ ਕੁੜੀ ਐ ਤਿਤਲੀ ਦੇ ਨਾਮ ਤੋਂ ਸੋਸ਼ਲ ਮੀਡੀਆ ਤੇ। ਓਏ ਕੁਝ ਕਹਿੰਦੇ ਕਾਰਨਾਮੇ ਵੀ ਦੇਖ ਲਓ।
ਭੈਣ ਚੋਦ ਮੈਂ ਤੂੰ ਗਾਲ ਨਾ ਸੁਣੀ ਯਾਰ, ਮੈਂ ਐਡੀਆਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਨਾ ਲਾਈਵ 'ਚ, ਭੈਣ ਦਾ ਯਾਰ ਨਾ ਹੋਵੇ ਤਾਂ।
ਦੇਖੋ ਕਿੰਨੀਆਂ ਗਾਲਾਂ ਕੱਢਦੀ ਆ ਹੈ। ਮੈਂ ਹੈਰਾਨ ਆ ਬੰਦੇ ਤੇ ਬਈ ਇਹਦੇ ਨਾਲ ਵਿਆਹ ਉਹਨੇ ਕਰਾ ਕਿਵੇਂ ਲਿਆ। ਚਲੋ ਦਫਾ ਕਰੋ ਯਾਰ ਇਹਨਾਂ ਨੂੰ। ਉਹ ਇਹਨਾਂ ਨਾਲੋਂ ਸੋਚ ਉੱਚੀ ਨਾ ਸੋਨੂ ਸੀ ਤੋਂ ਹੀ ਰੱਖਦਾ। ਇੰਡੀਆ ਚ ਕਿ ਉੱਧਰ ਕਰਾਉਣਾ ਬਾਹਰਲੇ ਦੇਸ਼?
ਇੱਧਰੋਂ ਹੀ ਕਰਾਵਾਂਗੇ।
ਅੱਛਾ, ਮਤਲਬ ਅੰਗਰੇਜ਼ਣੀ ਨਾਲ ਕਰਾਉਣਾ, ਕੁੜੀ ਗੋਰੀ ਹੋਵੇ।
ਹਮ
ਗੋਰੀ ਹੋਵੇ ਤਾਂ ਬਾਬੇ।
ਸਾਡਾ ਤਾਂ ਸਾਰਾ ਸੰਸਾਰ ਹੀ ਤੇਰੇ ਨਾਲ ਆ। ਜੇ ਤੂੰ ਨਹੀਂ ਤਾਂ ਕੋਈ ਵੀ ਨਹੀਂ।
ਓਏ ਨਹੀਂ, ਐਵੇਂ ਕਹਿ ਬਈ ਸਾਡੀ ਕਮਾਈ ਦਾ ਸਾਧਨ ਹੀ ਤੂੰ ਆ, ਕੋਈ ਹੋਰ ਨਹੀਂ। ਓ ਯਾਰ, ਇੰਨਾ ਬੇਸ਼ਰਮ ਬੰਦਾ ਇਹ। ਓਏ ਇਹ ਪਹਿਲਾ ਬੰਦਾ ਵੇਖਿਆ ਮੈਂ ਦੁਨੀਆ ਤੇ ਜਿਹੜਾ ਆਪਦੀ ਘਰ ਵਾਲੀ ਨੂੰ ਗਾਲਾਂ ਪਵਾਈ ਜਾਂਦਾ ਤੇ ਆਪ ਪੈਸੇ ਕਮਾਈ ਜਾਂਦਾ। ਓਏ ਇਹਦੇ ਬਾਰੇ ਤਾਂ ਇਹਦੀ ਬੁਗੜੀ ਵੀ ਸਹੀ ਕਹਿੰਦੀ ਆ।
ਸੱਚੀ ਸੱਚੀ ਦੱਸਣਾ ਵਾ ਕਮੈਂਟ ਕਰਕੇ ਕੀ ਆ ਜਲੂਸ ਲੱਗਣ ਡਿਆ ਨਾ?
ਉਹ ਜਲੂਸ ਨਹੀਂ, ਜੱਟ ਸੋਹਣਾ ਲੱਗਦਾ ਬਈ।
ਲੱਗਣ ਡਿਆ, ਤੁਸੀਂ ਮੇਰੀ ਸਾਈਡ ਲੈਣੀ, ਮੈਨੂੰ ਦੱਸਿਓ।
ਦੇਖ ਲਿਆ ਤੁਸੀਂ, ਇਹਦੀ ਬੁਗੜੀ ਵੀ ਇਹਨੂੰ ਜਲੂਸ ਹੀ ਦੱਸਦੀ ਆ।
ਜਲੂਸ।
ਅੱਗੋਂ ਕਹਿੰਦਾ ਜੱਟ ਸੋਹਣਾ ਲੱਗਦਾ ਆ। ਤੁਸੀਂ ਜੱਟ ਦੀ ਸ਼ਕਲ ਤਾਂ ਦੇਖੋ ਪਹਿਲਾਂ।
ਇੱਕ ਦੂਸਰੇ ਬਿਨਾ ਨਹੀਂ ਸਾਡਾ ਸਰਦਾ।
ਆਹ ਦੇਖ ਲਓ ਇਹਦੀ ਸ਼ਕਲ ਕਿਵੇਂ ਸੁੱਕ ਕੇ ਪਿੰਜਰ ਬਣਿਆ ਪਿਆ। ਓਏ ਸਾਰਾ ਦਿਨ ਬਸ ਬੁਗੜੀ ਨੂੰ ਪੁੱਛੀ ਜਾਊਗਾ, ਬੁਗੜੀ ਕੀ ਖਾਓਗੇ? ਓਏ ਸਾਲੇ ਨੇ ਉਹਨੂੰ ਖਵਾ ਖਵਾ ਕੇ ਭਾਬੀ ਰਣਜੀਤ ਕੌਰ ਬਣਾਤਾ। ਆਪ ਇਹਦੇ ਗਲੇ ਤੇ ਦੇਖੋ ਕਿਵੇਂ ਹੱਡ ਨਿਕਲਿਆ ਪਿਆ, ਭਾਵਾਂ ਦੀ ਉੱਥੇ ਡੋਲੂ ਟੰਗ ਦੋ।
कौन है ये लोग, कहां से आते हैं?
कहाँ से आते हैं?
ਓਏ ਕਿਹਨੂੰ ਦੇਖ ਲੋ, ਕੰਮ ਕਰਨਾ ਨਾਈ ਦਾ ਤੇ ਫੀਲਿੰਗਾਂ ਲੈਣੀਆਂ ਸਟਾਰਾਂ ਦੀਆਂ ਹੈ। ਓਏ ਪਤੰਦਰਾ, ਤੂੰ ਜਾ ਕੇ ਲੋਕਾਂ ਦੇ ਵਾਲ ਵੂਲ ਮੁੰਨ, ਓਏ ਕੋਈ ਮੂੰਹ ਮਾ ਸਵਾਰ ਲੋਕਾਂ ਦਾ। ਓ ਯਾਰ, ਪੰਜਾਬ 'ਚ ਵੀ ਨਾ ਲੋਕ ਹਰ ਕਿਸੇ ਨੂੰ ਐਵੇਂ ਫੂਕ ਛਕਾ ਦਿੰਦੇ ਆ। ਓਏ ਇਹ ਤਾਂ ਉਹ ਗੱਲ ਆ ਗਿੱਦੜ ਦਾ ਗੂੰ ਅਸਮਾਨੀ ਚੜਾਉਣ ਵਾਲੀ। ਯਾਰ ਕੋਈ ਹਾਲ ਨਹੀਂ ਯਾਰ ਇਹੋ ਜਿਹੇ ਲੋਕਾਂ ਦਾ। ਓਏ ਪਤੰਦਰਾ, ਉਹ ਗੇਟ ਸਾਰਿਆਂ ਲਈ ਖੁੱਲਦਾ, ਤੇਰੇ ਇਕੱਲੇ ਲਈ ਨਹੀਂ ਖੁੱਲਿਆ। ਉਹ ਸੈਂਸਰ ਲੱਗਿਆ ਉਹ 'ਚ। ਤੇਰੇ ਲਈ ਤਾਂ ਕੋਈ ਪਤੰਦਰਾ ਆਪਦੀ ਜੁੱਤੀ ਨਾ ਖੋਲੇ ਹੈ, ਗੇਟ ਖੋਲਣਗੇ ਤੇਰੇ ਲਈ।
शाबाश बेटा, बहुत बढ़िया।
ਹਾਂਜੀ ਦੋਸਤੋ, ਫਿਰ ਦੱਸੋ ਵੀਡੀਓ ਤੁਹਾਨੂੰ ਕਿਵੇਂ ਲੱਗੀ? ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਬਿਲਕੁਲ।
ਤੇ ਤੁਸੀਂ ਰਿਸਪੌਂਸ ਵਧੀਆ ਦਿੱਤਾ ਸੀ ਪਿਛ ਪਹਿਲਾਂ ਵਾਲੀ ਵੀਡੀਓ ਨੂੰ ਵੀ, ਇਸ ਲਈ ਆਪਾਂ ਤੁਹਾਡੇ ਲਈ ਇੱਕ ਹੋਰ ਵਧੀਆ ਵੀਡੀਓ ਲੈ ਕੇ ਆਏ ਹਾਂ।
ਬਿਲਕੁਲ ਜੀ।
ਇਸੇ ਤਰ੍ਹਾਂ ਤੁਸੀਂ ਵੀਡੀਓ ਨੂੰ ਰਿਸਪੌਂਸ ਦਿੰਦੇ ਰਹੋ ਤੇ ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ।
ਬਿਲਕੁਲ ਜੀ।
ਤੇ ਹੁਣ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ ਬਹੁਤ ਜਲਦੀ।
भाई मजा आया।
ਮਜ਼ਾ ਆਇਆ।
ਜ਼ਬਰਦਸਤ ਜੀ, ਵਾਕਈ ਮਜ਼ਾ ਆ ਗਿਆ ਹੈ। ਅੱਛਾ, ਇਹਦੀ ਵੀਡੀਓ ਦੇਖ ਕੇ ਵੈਸੇ ਹੀ ਮਜ਼ਾ ਆ ਜਾਂਦਾ ਇਨਸਾਨ ਇੱਕ ਵਾਰੀ ਫਿਰ।
ਓਏ ਹੋਏ।
ਅੱਛਾ, ਉਹ ਇਹਨੇ ਉਹਦੀ ਸਹੀ ਕੀਤੀ ਹੈ, ਉਹ ਜਿਹਦੀ ਇੱਥੇ ਗਲੇ ਦੇ ਵਿੱਚੋਂ ਬਾਕੀ ਹੱਡੀ ਜੀ ਨਿਕਲੀ ਸੀ।
ਹੂੰ ਹੂੰ
ਆਪ ਕਹਿੰਦਾ ਖਾ ਖਾ ਕੇ ਸਹੀ ਬਣੀ ਹੈ, ਉਹਦੇ ਗਲੇ ਚੋਂ ਵੀ ਹੱਡ ਕੱਢਿਆ।
ਹੂੰ ਕਹਿੰਦਾ ਭਾਵੇਂ ਉਹਦੇ ਨਾਲ ਡੋਲੂ ਟੰਗ ਦੋ, ਡੋਲੂ, ਦੁੱਧ ਵਾਲਾ ਡੋਲੂ।
ਆ, ਮਜ਼ਾ ਆ ਗਿਆ ਵੀਡੀਓ ਵੇਖ ਕੇ ਯਾਰ। ਅੱਛਾ, ਇਹ ਨਹੀਂ ਕਿ ਸਿਰਫ ਇਹ, ਇਹਨਾਂ ਦੀਆਂ ਜਿੰਨੀਆਂ ਵੀ ਵੀਡੀਓ ਵੇਖੀਆਂ ਨੇ ਨਾ, ਸਾਰੀਆਂ ਹੀ ਆਊਟ ਕਲਾਸ ਹੁੰਦੀਆਂ ਨੇ, ਮਤਲਬ ਕਿ ਵੱਧ ਤੋਂ ਵੱਧ ਹੀ ਹੁੰਦੀ ਹੈ। ਜਿਹੜੀ ਵੀ ਵੇਖੋ ਨਾ, ਦਿਲ ਕਰਦਾ ਇੱਕ ਇਨਸਾਨ ਨਾ ਇੱਕ ਵਾਰੀ ਤੇ ਆਪਾਂ ਦੇਖ ਲੈਂਦੇ ਆ ਨਾ ਜੋ ਰਿਐਕਸ਼ਨ ਦੇਈਦਾ, ਫਿਰ ਦਿਲ ਕਰਦਾ ਕਿ ਇੱਕ ਅੱਧੀ ਵਾਰੀ ਹੋਰ ਵੇਖੋ ਯਾਰ, ਇੰਨਾ ਇਨਸਾਨ ਨਾ ਦੇਖ ਕੇ ਥੋੜਾ ਜਿਹਾ ਇੰਜੋਏ ਹੋ ਜਾਂਦਾ ਇਨਸਾਨ ਦਾ ਖੁਸ਼।
ਹੂੰ ਅੱਛਾ, ਵੇਖ ਲਓ ਕਿ ਹਰ ਚੀਜ਼ ਕਿੰਨੇ ਉਹਦੀ ਐਕੂਰੇਟ ਹੁੰਦੀ ਆ, ਉਹਦੀ ਡੱਬਿੰਗ, ਉਹਦਾ ਹਰ ਚੀਜ਼, ਐਡੀਟਿੰਗ ਵਗੈਰਾ ਬੜਾ ਮੈਚ ਕਰਦਾ ਯਾਰ, ਬੜਾ ਔਖੀ।
ਹਾਂ, ਐਡੀਟਿੰਗ ਹਰ ਸ਼ੈ ਉਹਦੀ ਕਿੰਨੀ। ਅੱਛਾ, ਐਗਜ਼ੈਕਟ ਐਵੇਂ ਲੱਗਦਾ ਕਿ ਜਿਵੇਂ ਉਹ ਪ੍ਰੋਪਰ ਗੱਲ ਹੀ ਇਹਦੇ ਨਾਲ ਕਰ ਰਹੇ ਨੇ, ਠੀਕ ਹੈ।
ਹਾਂ,
ਐਵੇਂ ਦੀਆਂ ਰੀਲਾਂ ਚੁੱਕ ਕੇ ਤੇ ਉਹਨਾਂ ਨੂੰ ਉਹ ਮਤਲਬ ਐਡੀਟਿੰਗ ਕਰਦਾ ਉਹਨਾਂ ਤੇ।
ਮਤਲਬ ਉਹਨਾਂ ਹਿਸਾਬ ਨਾਲ ਐਡੀਟਿੰਗ ਕਰਦਾ ਨਾ, ਬੜੀ ਮੈਚਿੰਗ ਕਰੀ, ਬੜੀ ਮਿਹਨਤ ਦਾ ਕੰਮ।
ਹਾਂ, ਬੜਾ ਮਿਹਨਤ ਵਾਲਾ, ਵਾਕਈ ਇਹ ਬੜੀ ਮਿਹਨਤ ਵਾਲਾ ਕੰਮ ਹੈ ਜਿੱਦਾਂ ਕਿ ਸਾਡਾ ਵੀਰ ਕਰਦਾ ਕਾਮੇਡੀ ਬੁਆਏ।
ਲੇਕਿਨ ਇਹ ਹੈ ਕਿ ਕਾਹਦੇ ਵਾਸਤੇ? ਸਿਰਫ ਆਪਣੇ ਵੀਰਾਂ ਭੈਣਾਂ ਨੂੰ ਖੁਸ਼ ਕਰਨ ਵਾਸਤੇ ਕਿ ਹਾਂਜੀ, ਕਿ ਥੋੜਾ ਜਿਹਾ ਉਹ ਖੁਸ਼ ਹੋ ਜਾਣ, ਕਿਉਂਕਿ ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਦੁੱਖ ਹੁੰਦਾ ਹੈ।
ਹਾਂ, ਲੋਕਾਂ ਨੂੰ ਐਂਟਰਟੇਨਮੈਂਟ ਕਰਨ ਵਾਸਤੇ, ਹੱਸ ਲਾ। ਬਿਲਕੁਲ, ਜਿਹੜਾ ਅੱਜ ਕੱਲ ਦੌਰ ਚੱਲ ਰਿਹਾ, ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਮੈਂ ਕਹਿੰਦਾ ਵਾ ਦੁੱਖ ਜ਼ਿਆਦਾ ਨੇ ਤੇ ਸੁੱਖ ਹੈ ਹੀ ਕੋਈ ਨੀਗਾ।
ਹਾਂਜੀ, ਕੋਈ ਨਾ ਕੋਈ, ਹਾਂ, ਤੇ ਸੁੱਖ ਘੱਟ ਨੇ, ਤੇ ਇਦਾਂ ਹੀ ਫਿਰ।
ਤੇ ਕਿਤੇ ਨਾ ਕਿਤੇ ਲੜਾਈ ਝਗੜਾ ਚੱਲ ਹੀ ਰਿਹਾ ਹੁੰਦਾ, ਕੁਛ ਨਾ ਕੁਛ ਹੋ ਹੀ ਰਿਹਾ ਹੁੰਦਾ।
ਬਿਲਕੁਲ ਜੀ,
ਬੰਦਾ ਥੋੜੀ ਦੇਰ ਚਲੋ ਵੀਡੀਓ ਵੇਖਦਾ ਨਾ, ਦਸ ਮੂਡ ਬੰਦੇ ਦਾ ਜਿਹੜਾ ਨਾ ਫਰੈਸ਼ ਹੋ ਜਾਂਦਾ।
ਥੋੜਾ ਜਿਹਾ ਮੂਡ ਫਰੈਸ਼ ਹੋ ਜਾਂਦਾ, ਕਿਉਂਕਿ ਇਨਸਾਨ ਅਗਰ ਦਸ ਮਿੰਟ ਵਾਸਤੇ ਵੀ ਖੁਸ਼ ਹੋਏ ਨਾ, ਤੇ ਪੂਰੇ ਦਿਨ ਦੀ ਜਿਹੜੀ ਟੈਨਸ਼ਨ ਹੁੰਦੀ ਹੈ ਉਹ ਦਸਾਂ ਮਿੰਟਾਂ ਵਾਸਤੇ ਨਾ ਐਵੇਂ ਜਿਵੇਂ ਖਤਮ ਹੋ ਜਾਂਦੀ ਹੈ, ਲੇਕਿਨ ਉਨੀ ਕੁ ਟਾਈਮ ਦੇ ਵਿੱਚ ਹੀ ਬਹੁਤ ਜ਼ਿਆਦਾ ਸਕੂਨ ਆ ਜਾਂਦਾ ਹੈ।
ਬਿਲਕੁਲ।
ਤੇ ਬਹੁਤ ਵਧੀਆ ਸਾਡਾ ਵੀਰ ਇਹ ਕੰਮ ਕਰ ਰਿਹਾ ਤੇ ਇਹਨਾਂ ਦੀਆਂ ਵੀਡੀਓ ਵੇਖ ਕੇ ਅੱਛਾ ਵੀ ਬਹੁਤ ਜ਼ਿਆਦਾ ਲੱਗਦਾ ਹੈ। ਸਾਡੇ ਵੀਰ ਭੈਣ ਭਰਾ ਵੀ ਅੱਛੇ ਪਸੰਦ ਕਰਦੇ ਨੇ ਇਸ ਚੀਜ਼ ਨੂੰ, ਤੇ ਅਗਰ ਉਹ ਹੋਰ ਵੀ ਵੀਡੀਓ ਵੇਖਣੀਆਂ ਚਾਹੁੰਦੇ ਨੇ ਤੇ ਸਾਨੂੰ ਲਿੰਕ ਸੈਂਡ ਕਰ ਸਕਦੇ ਨੇ। ਬਾਕੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਅਗਰ ਅਸੀਂ ਵੀ ਮਿਹਨਤ ਕਰਦੇ ਤੇ ਅਸੀਂ ਆਪਣੇ ਵੀਰਾਂ ਭੈਣਾਂ ਵਾਸਤੇ ਕਰਦੇ ਕਿ ਸਾਡੇ ਵੀਰਾਂ ਭੈਣਾਂ ਨੂੰ ਇਹ ਚੀਜ਼ ਪਸੰਦ ਆਏ ਤੇ ਅੱਛੀ ਲੱਗਿਆ ਕਰੇ, ਤੇ ਕਮੈਂਟ ਕਰਕੇ ਦੱਸਿਆ ਕਰੋ। ਵੀਡੀਓ ਨੂੰ ਸ਼ੇਅਰ ਤੇ ਲਾਈਕ ਵੀ ਲਾਜ਼ਮੀ ਕਰਿਆ ਕਰੋ, ਤੇ ਚੈਨਲ ਤੇ ਜਿਹੜੇ ਨਵੇਂ ਆਉਂਦੇ ਨੇ ਚੈਨਲ ਨੂੰ ਸਬਸਕ੍ਰਾਈਬ ਵੀ ਲਾਜ਼ਮੀ ਕਰਿਆ ਕਰੋ। ਬਾਕੀ ਜੀ ਤੁਹਾਨੂੰ ਇਹ ਕਾਮੇਡੀ ਬੁਆਏ ਦੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਇਹ ਜ਼ਰੂਰ ਦੱਸਣਾ ਸਾਨੂੰ। ਮਿਲਦੇ ਹਾਂ ਜੀ ਇਦਾਂ ਹੀ ਕਿਸੇ ਹੋਰ ਅੱਛੀ ਜਿਹੀ ਵੀਡੀਓ ਦੇ ਨਾਲ, ਸਾਨੂੰ ਦਿਓ ਇਜਾਜ਼ਤ, ਗੁੱਡ ਬਾਏ, ਟੇਕ ਕੇਅਰ।